ਸਾਡੇ ਸਕੂਲ 'ਚ ਚੋਰੀ ਹੋ ਗਈ ਹੈ ਜੀ।
ਹੂੰ।
ਤੇਰਾਂ ਤਰੀਕ ਦੀ ਚੋਰੀ ਹੋਈ ਆ।
ਹੂੰ।
ਸਾਡੀ ਕਿਸੇ ਨੇ ਹਾਲ ਤੱਕ ਪੁੱਛ ਦੱਸ ਨਹੀਂ ਕੀਤੀ, ਸਕੂਲ ਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਚੋਰ ਨਹੀਂ ਫੜੇ ਗਏ?
ਨਹੀਂ ਫੜੇ ਗਏ ਜੀ। ਪੁਲਿਸ ਵੀ ਆਈ ਸੀ, ਸਾਰੇ ਮੁਲਾਜ਼ਮ ਪਹੁੰਚੇ ਆ, ਪਰ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂ। ਤੇ ਕੈਮਰੇ ਵੀ ਲੱਗੇ ਆ ਸਕੂਲ 'ਚ ਤਾਂ ਫਿਰ?
ਕੈਮਰੇ ਹੀ ਪਹਿਲਾਂ ਤਾਰਾਂ ਤਾਰਾਂ ਪੱਟੀਆਂ ਗਈਆਂ ਤੇ ਹੁਣ ਕੋਈ ਉਹਦਾ ਕੋਈ ਕਾਰਵਾਈ ਨਹੀਂ ਹੋਈ ਹਾਲ ਤੱਕ।
ਹੂੰ। ਕੋਈ ਡੀਵੀਆਰ ਲੈ ਕੇ ਗਏ ਪੁਲਿਸ ਵਾਲੇ?
ਸਾਰੇ ਲੈ ਗਏ ਚੱਕ ਕੇ, ਡੀਵੀਆਰ ਪੁਲਿਸ ਵੀ ਲੈ ਗਏ, ਉਹ ਡੀਵੀਆਰ ਦਾ ਕੋਈ ਸਾਨੂੰ ਕਾਰਵਾਈ ਨਹੀਂ ਹੋਈ।
ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ?
ਨਹੀਂ ਪਤਾ ਲੱਗਾ ਜੀ।
ਤੇ ਪੁਲਿਸ ਨੂੰ ਮਿਲੇ ਦੁਬਾਰੇ ਜਾ ਕੇ?
ਹਾਂਜੀ, ਪੁਲਿਸ ਨੂੰ ਮਿਲ ਕੇ ਆਏ ਆ।
ਹੂੰ, ਕੀ ਕਹਿੰਦੇ ਆ?
ਪੁਲਿਸ ਮੈਂ ਕਰਦੇ ਹੀ ਕਰਦੇ ਆ, ਬਸ ਪਾਣੀ ਘਟਾਲੀ ਜਾਂਦੀ ਜੀ ਹਲੇ ਤੱਕ।
ਕਿੰਨੇ ਦਿਨ ਹੋ ਗਏ ਸਰ?
ਇਹ ਜੀ ਤੇਰਾਂ ਤਰੀਕ ਦੀ ਚੋਰੀ ਹੋਈ ਜੀ।
ਪ੍ਰਸ਼ਾਸਨ ਨੇ ਕੀ ਕਰੋ?
ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਨੂੰ ਇਨਸਾਫ ਨਹੀਂ ਦਵਾਇਆ ਜੀ।
ਕੀ ਮੰਗ ਹੈ, ਮੰਗ ਕੀ ਹੈ ਤੁਹਾਡੀ?
ਇਨਸਾਫ ਸਾਡੀ ਮੰਗ ਹੈ ਜੀ, ਸਾਡਾ ਜਿਹੜਾ ਸਮਾਨ ਆ ਮਿਲ ਜੇ ਤੇ ਚੋਰਾਂ ਨੂੰ ਮਾੜਾ ਸਜ਼ਾ ਹੋਣੀ ਜ਼ਰੂਰੀ ਹੈ ਜੀ। ਸਾਡੇ ਜੀ ਗਰੀਬ ਜਨਤਾ ਦੇ ਜਿਹੜਾ ਪੜ੍ਹਦੇ ਸੀ ਤੇ ਉਹ ਜਿਹੜੇ ਐਲ ਸੀ ਸਾਹਿਬ ਖਤਮ ਕਰਤੀਆਂ ਜੀ, ਹੁਣ ਮੁੜ ਕੇ ਜਵਾਕਾਂ ਦੀ ਪੜ੍ਹਾਈ ਖਤਮ ਹੈ ਜੀ ਅੱਜ ਤੋਂ।
ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ?
ਹਾਂ, ਕੋਈ ਪ੍ਰਭਾਵਿਤ ਨਹੀਂ ਹੋ ਰਹੀ ਜੀ ਹੁਣ ਤਾਂ। ਜਿਹੜਾ ਮਿਲੇਗਾ ਤਿੰਨ ਐਲਈਡੀਆਂ ਜੀ ਤੇ ਇੱਕ ਜਿਹੜਾ Printer ਜੀ ਤੇ cylinder ਜੀ ਤੇ ਕਣਕ ਲੈ ਕੇ ਚੱਕ ਕੇ ਸਾਰਾ ਕੁਛ ਛੱਡਿਆ ਹੀ ਕੁਛ ਨਹੀਂ ਸਕੂਲ ਦਾ।
ਕੀ ਕੀ ਸਮਾਨ ਚੋਰੀ ਹੋ ਗਿਆ ਜੀ? ਹੂੰ। printer. ਅੱਛਾ, ਚੌਕੀਦਾਰ ਨਹੀਂ ਹੁੰਦਾ ਤੁਹਾਡੇ?
ਸਾਡੇ ਪਿੰਡ ਵਿਸਾਖੀ ਵਾਲੇ ਦਿਨ ਕਬੂਤਰਾਂ ਦੀ ਬਾਜੀ ਸੀ, ਜਿਹਦੇ ਕਰਕੇ ਪਿੰਡ ਦੇ ਵਿੱਚ ਬਹੁਤ ਅਣਪਛਾਤੇ ਲੋਕ ਘੁੰਮਦੇ ਰਹੇ। ਉਹਨਾਂ ਨੂੰ ਨਾ ਤਾਂ ਕੋਈ ਪੁੱਛ ਸਕਦਾ ਸੀ ਕਿਉਂਕਿ ਬਾਜੀ ਕਾਰਨ। ਉਸੇ ਰਾਤ ਨੂੰ ਪਹਿਲੇ ਦਿਨ ਹੀ ਰਾਤ ਨੂੰ ਇਹ ਕਾਰਵਾਈ ਹੋਈ ਆ ਸਕੂਲ ਦੇ ਵਿੱਚ। ਸਕੂਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਵਿੱਚੋਂ ਤਿੰਨ ਐਲ ਸੀ ਡੀਆਂ ਲੈ ਗਏ, ਇੱਕ printer ਲੈ ਗਏ ਆ, ਬਾਕੀ ਕਣਕ ਲੈ ਗਏ ਡਰੰਮ ਦੇ ਵਿੱਚ ਜਿੰਨੀ ਪਈ ਸੀ, ਤੇ cylinder ਵੀ ਲੈ ਗਏ ਆ। ਬਾਕੀ ਜਿੰਨੇ ਲੋਕਰ ਵਗੈਰਾ ਸੀ ਸਾਰੇ ਤੋੜਤੇ, ਘੱਟ ਤੋਂ ਘੱਟ ਵੀ ਦੋ ਹਜ਼ਾਰ ਰੁਪਏ ਦੇ ਤਾਂ ਲੋਕ ਹੀ ਤੋੜਤੇ ਆ। ਕੰਧਾਂ ਤੋੜ ਕੇ ਪਿੱਛੋਂ ਜਿਨ੍ਹਾਂ ਦੇ ਗੇਟ ਨਹੀਂ ਖੁੱਲ੍ਹੇ ਗਏ ਉਹਨਾਂ ਦੀਆਂ ਦੀਵਾਰਾਂ ਭੰਨ ਕੇ ਉਹਨਾਂ ਦੇ ਵਿੱਚੋਂ ਪੂਰਾ ਪਾੜ ਲਾ ਕੇ ਸਮਾਨ ਲੈ ਕੇ ਗਏ।
ਕਿੰਨੇ ਕੁ ਬੰਦੇ ਲੱਗਦਾ ਆਏ ਹੋਣਗੇ?
ਇਹ ਜੀ ਅੱਠ ਤੋਂ ਦਸ ਬੰਦਿਆਂ ਦੀ ਕਾਰਵਾਈ ਆ, ਇੱਕ ਦੋ ਬੰਦਿਆਂ ਦਾ ਤਾਂ ਕੰਮ ਨਹੀਂ ਇਹ, ਕਿਉਂਕਿ ਇੰਨਾ ਸਮਾਨ ਲਗਾਏ, ਕੰਧ ਤੋੜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਜੀ, ਪੁਲਿਸ ਆਈ ਸੀਗੀ, ਪੁਲਿਸ ਦਾ ਬਹੁਤ ਵਧੀਆ ਰਿਸਪੌਂਸ ਸੀ ਉਸ ਦਿਨ ਤਾਂ, ਪਰ ਜਦੋਂ ਬਸ ਕੁਛ ਉਹੀ ਰਾਜਨੀਤੀ ਪਾਰਟੀਆਂ ਵਿੱਚ ਵੜ ਜਾਣ ਤੇ ਫਿਰ ਕੰਮ ਖਰਾਬ ਹੋ ਜਾਂਦਾ ਹੈ। ਬਹੁਤ ਜ਼ਿਆਦਾ ਹੀ ਕੋਈ ਇਨਸਾਫ ਨਹੀਂ ਮਿਲਿਆ। ਪੁਲਿਸ ਨੇ ਆਪਦੀ ਉਸ ਦਿਨ ਇੱਕ ਦੋ ਘੰਟੇ ਪੂਰੀ ਕਾਰਵਾਈ ਕੀਤੀ, ਡੌਗ ਟੀਮ ਵੀ ਆਈ, ਦੂਸਰੇ ਪ੍ਰਿੰਟ ਪ੍ਰਿੰਟ ਲੈਣ ਲਈ ਵੀ ਬੰਦੇ ਆਏ, ਪੁਲਿਸ ਦੇ ਮੁਲਾਜ਼ਮ ਬਹੁਤ ਆਏ ਇੱਥੇ, ਐਸ ਐਚ ਓ ਸਾਹਿਬ ਖੁਦ ਪਹੁੰਚੇ ਇੱਥੇ, ਪਰ ਉਹ ਇੱਥੋਂ ਡੀ ਵੀ ਆਰ ਵੀ ਉਤਾਰ ਕੇ ਲੈ ਗਏ ਆ। ਨਾ ਤਾਂ ਕੋਈ ਡੀ ਵੀ ਆਰ ਚੋਂ ਕਾਰਵਾਈ ਹੁਣ ਤੱਕ ਮਿਲੀ ਆ ਤੇ ਨਾ ਹੀ ਕੋਈ ਪ੍ਰਸ਼ਾਸਨ ਨੇ ਕਾਰਵਾਈ ਕੀਤੀ। ਐਮ ਐਲ ਏ ਸਾਹਿਬ ਨੇ ਤਾਂ ਆਉਣਾ ਹੀ ਕਾਹਦਾ ਸੀਗਾ, ਉਹਨਾਂ ਨੇ ਤਾਂ ਕੋਈ ਸਾਰ ਹੀ ਨਹੀਂ ਲਈ ਗੀ। ਉਹਨਾਂ ਨੂੰ ਹਾਲਾਂਕਿ ਉਸ ਟਾਈਮ ਫੋਨ ਵੀ ਕੀਤਾ ਗਿਆ, ਕਹਿੰਦੇ ਅਸੀਂ ਆਵਾਂਗੇ ਬਾਅਦ ਚ। ਕੋਈ ਇੱਥੇ ਕਿਸੇ ਨੇ ਅੱਜ ਚਾਰ ਦਿਨ ਹੋ ਗਏ ਕੋਈ ਪੁੱਛ ਪੜਤਾਲ ਨਹੀਂ। ਸਭ ਤੋਂ ਜ਼ਿਆਦਾ ਸਾਨੂੰ ਮਹਿਸੂਸ ਇਹ ਹੋ ਰਿਹਾ ਵੀ ਇੱਥੇ ਸਭ ਤੋਂ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ। ਸਾਡੇ ਬੱਚੇ ਖੁਦ ਬਾਬਾ ਫਰੀਦ ਸਕੂਲ 'ਚ ਪੜ੍ਹਦੇ ਆ। ਸਾਨੂੰ ਇਸ ਚੀਜ਼ ਨਾਲ ਦੁੱਖ ਦਾ ਪ੍ਰਗਟਾਵਾ ਤਾਂ ਹੀ ਹੋ ਰਿਹਾ ਕਿ ਗਰੀਬ ਘਰਾਂ ਦੇ ਬੱਚੇ ਆ ਵਿਚਾਰੇ, ਅਸੀਂ ਤਾਂ ਕਰਕੇ ਸਾਥ ਦਿੰਨੇ ਆ। ਬਾਕੀ ਸਾਥ ਪਿੰਡ ਦੇ ਸਹੀ ਕੰਮ ਲਈ ਹਮੇਸ਼ਾ ਦੇਵਾਂਗੇ ਵੀ।
ਤੇ ਜਿਹੜੀ ਪਿੰਡ ਦੇ ਵਿੱਚ ਤੁਸੀਂ ਕਹਿੰਦੇ ਹੋ ਬਾਜੀ ਕਰਵਾਈ ਸੀ ਉਸ ਦਿਨ, ਤਾਂ ਬਾਜ਼ੀਆਂ ਤਾਂ ਬੈਨ ਆ, ਉਹ ਤਾਂ ਹੋ ਹੀ ਨਹੀਂ ਸਕਦੀਆਂ, ਤਾਂ ਉਹ ਕਿਵੇਂ ਕਰਵਾਈ ਸੀ?
ਇਹ ਕਬੂਤਰਬਾਜੀ ਹੋਈ ਆ ਸਾਡੇ ਪਿੰਡ ਦੇ ਵਿੱਚ, ਇਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕੋਈ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕਬੂਤਰਬਾਜੀ ਜਾਂ ਕੁੱਕੜਬਾਜੀ ਕੋਈ ਨਹੀਂ ਹੋਣੀ ਚਾਹੀਦੀ।